ਦੀ ਪਹਿਚਾਣ ਕੀ ਹੈ? ਲਾ ਸਾਹਮਣੇ ਦੇਖਾਂਗੇ ਇੱਕ ਵਾਰ ਜੱਸੇ ਹੱਥ ਖੜਾ ਕਰ ਉੱਪਰ, ਸਿੱਖ ਸਰਦਾਰ ਗੱਭਰੂ ਕਰ ਫਤਿਹ ਸਾਂਝ, ਪਤਾ ਲੱਗੇ ਲੋਕਾਂ ਨੂੰ ਵੀ ਵੱਡੀ ਕੁਸ਼ਤੀ ਸ਼ੁਰੂ ਹੋਣ ਲੱਗੀ ਹੈ। ਲੈ ਵੀ ਇੱਕ ਪਾਸੇ Siknder Shaikh ਆ, ਕਹੇ ਹੱਥ ਉੱਪਰ ਨੂੰ ਪਤਾ ਲੱਗੇ ਆਹ ਸਾਨ੍ਹਾਂ ਦੇ ਭੇੜ ਸ਼ੁਰੂ ਹੋਣ ਲੱਗੇ ਆ। ਦੋਨਾਂ ਮੱਲਾਂ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ, ਭਰਾਵਾਂ ਦਾ ਵੱਡਾ ਪਿਆਰ ਹੈ। ਵੀ ਘੁੰਮ ਫਿਰ ਕੇ ਰੈਫਰੀ ਵੀ ਨੋਟ ਕਰੋ। ਲਓ ਅੱਜ ਦਾ ਦੰਗਲ ਸਾਹਮਣੇ ਦੇਖਾਂਗੇ Siknder Shaikh Jassa Patti ਜੀ ਦੇ ਦਰਮਿਆਨ ਵੱਡੀ ਕੁਸ਼ਤੀ ਸ਼ੁਰੂ ਹੋ ਚੁੱਕੀ ਹੈ। ਤਾਂ ਲੋਕ ਚਾਹਵਾਨ ਨੇ। ਆਹ ਸਾਹਮਣੇ ਦੇਖਾਂਗੇ ਦੁਆਬੇ ਦਾ ਵੱਡਾ ਦੰਗਲ ਤੇ ਵੱਡੀ ਕੁਸ਼ਤੀ ਜਿਹੜੀ ਸ਼ੁਰੂ ਹੋ ਚੁੱਕੀ ਹੈ ਕਿ ਸਾਹਮਣੇ ਦੇਖਾਂਗੇ ਇਹਨਾਂ ਮੱਲਾਂ ਵਿੱਚੋਂ ਕੌਣ ਜਿੱਤੂ ਆਹ ਕੌਣ ਹਰੂ। ਕਿ ਡਾਮਾਡੋਲ ਰਹਿੰਦੀਆਂ ਕਬੀਲਦਾਰੀਆਂ ਘਰ ਵਿੱਚ ਬੰਦੇ ਸੂਝਵਾਨ ਤੋਂ ਬਿਨਾਂ, ਉਹ ਕਦੇ ਨਾ ਚੱਲਣ ਹੱਟੀਆਂ ਸੱਚੀ ਅਤੇ ਮਿੱਠੀ ਜਿਹੀ ਜ਼ਬਾਨ ਤੋਂ ਬਿਨਾਂ। ਇੱਜ਼ਤਾਂ ਦੇ ਵੱਟੇ ਜਿੱਥੇ ਬੱਚ ਜੇ ਇੱਜ਼ਤਾਂ ਦੇ ਵੱਟੇ ਜਿੱਥੇ ਪੈਸਾ ਮਿਲਦਾ, ਨੇੜੇ ਵੀ ਨਾ ਜਾਈਏ ਐਸੇ ਕੰਮ ਧੰਦੇ ਦੇ। ਆਹ ਖਾ ਕੇ ਜਿਹੜਾ ਥਾਲੀ ਵਿੱਚ ਕਰੇ ਛੇਕ, ਫਿੱਟੇ ਮੂੰਹ ਜੇ ਸਲੱਗ ਬੰਦੇ ਦੇ। ਉਧਰ ਸਰਦਾਰ ਅਵਤਾਰ ਸਿੰਘ ਦੀ ਘੋਲਾ, ਆਹ ਖਹਿਰਾ ਭੱਟੀਆਂ ਵਾਲੇ ਲਾਈਵ ਨੇ। ਆਉਣ ਵਾਲੇ ਬਾਰਾਂ ਤਰੀਕ ਜਿਹੜੀ ਆ ਵੱਡਾ ਦੰਗਲ ਕਰਵਾਇਆ ਜਾਣਾ। ਆਹ ਦੁਨੀਆ ਦੇ ਚੋਟੀ ਦੇ ਮੱਲ ਨੇ ਦੋਨੇ। ਆਹ ਤਾੜੀਆਂ ਮਾਰਦੇ ਕੁਸ਼ਤੀ ਦੇ ਲਈ। ਅੱਜ ਦੀ ਕਹਿੰਦੇ ਵੱਡੀ ਕੁਸ਼ਤੀ ਚੱਲਦੀ ਹੋਈ, ਐਨ ਸਿਰਾ ਕੁਸ਼ਤੀ ਹੈ। ਦੋਨਾਂ ਮੱਲਾਂ ਦੇ ਵਿੱਚੋਂ ਕੌਣ ਜਿੱਤੂ ਕੌਣ ਹਰੂ। ਅੱਜ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ, ਹਿੰਦੁਸਤਾਨ ਦੇ ਵੱਖ-ਵੱਖ ਕੋਨਿਆਂ ਤੋਂ ਆਹ ਕੁਸ਼ਤੀ ਨੂੰ ਦੇਖਣ ਲਈ ਲੋਕ ਪੁੱਜੇ ਹੋਏ ਆ ਕਿ ਸੂਰਵੀਰ ਨੂੰ ਐ ਮਾਣਾ ਮੌਤ ਵਰਗਾ ਜਰ ਲੱਗ ਜਾਂਦਾ ਜਦ ਨੇਜੇ ਭਾਲਿਆਂ ਦੇ, ਪਹਿਲਵਾਨ ਦਾ ਸਿੱਕਾ ਖਤਮ ਹੋ ਜਾਏ, ਡੁੱਲ ਜਾਂਦਾ ਜਦ ਮੱਧ ਪਿਆਲਿਆਂ ਤੇ। ਸਾਧੂ ਸੰਤ ਨਹੀਂ ਬੰਦਾ ਕੋਈ ਹੋਰ ਹੋਣਾ, ਦਿੰਦਾ ਬਹੁਤਾ ਜ਼ੋਰ ਜੋ ਮਸਾਲਿਆਂ ਤੇ। ਉਸ ਮਿਸਤਰੀ ਨੇ ਕਿਹੜੇ ਮਹਿਲ ਪਾਉਣੇ, ਅੱਕ ਜਾਂਦਾ ਜੋ ਸਾਲ ਗਰਮਾਲਿਆਂ ਤੇ। ਖਾਂਦੇ ਔਰ ਉਹੀ ਨਾ ਗੁਰਦਾਸ ਸਿੰਘ ਧੋਖਾ, ਜਿਹੜੇ ਟਿਕ ਜਾਂਦੇ ਮਾੜੇ ਰਖਵਾਲਿਆਂ ਤੇ। ਬਾਈ ਵਿੱਚੋਂ ਬਾਹਰ ਹੋ ਜਾਓ ਮੇਰੇ ਵੀਰ, ਘੁੰਮ ਫਿਰ ਕੇ ਆਨੰਦ ਤੱਕੀਏ। ਰੇਸ਼ਮ ਸਿੰਘ ਜੀ, ਬਿੱਲਾ ਭਲਵਾਨ ਜੀ, ਕਿਸ਼ਨ ਕੋ ਜੀ ਤੇ ਕਾਲਾ ਭਲਵਾਨ ਜੀ, ਘੁੰਮ ਫਿਰ ਕੇ ਆਪਾਂ ਆਨੰਦ ਤੱਕਣਾ। ਦੁਆਬਾ ਟੀਵੀ ਵਾਲਿਆਂ ਨੂੰ ਬੇਨਤੀ ਹੈ ਵੀ ਘੁੰਮ ਫਿਰ ਕੇ ਆਪਾਂ ਕੁਸ਼ਤੀ ਦਾ ਆਨੰਦ ਤੱਕਣਾ। ਤਾਂ ਸਾਨ੍ਹਾਂ ਦੇ ਭੇੜ ਵਾਲੀ ਗੱਲ ਹੋ ਚੁੱਕੀ ਹੈ। ਇੱਕ ਪਾਸੇ Jassa Patti ਹੈ, ਦੂਸਰੇ ਪਾਸੇ Siknder Shaikh ਹੈ, ਜਿਹਦੇ ਦਰਮਿਆਨ ਐਨ ਚੋਟੀ ਦੀ ਕੁਸ਼ਤੀ ਚੱਲਦੀ ਹੈ। ਦੋਨੇ ਮੱਲ ਅੱਜ ਦੇ ਟਾਈਮ 'ਚ ਸਿਰਾ ਤੇ ਦੋਨਾਂ ਦੀ ਤੂਤੀ ਬੋਲਦੀ ਹੈ। ਕੌਣ ਜਿੱਤੂ ਕੌਣ ਹਾਰੂ ਇਹ ਗੱਲ ਵਕਤ ਦੀ ਹੈ, ਪਰ ਸਾਹਮਣੇ ਦੇਖਾਂਗੇ ਇੱਕ ਪਾਸੇ Siknder Shaikh ਔਰ ਦੂਸਰੇ ਪਾਸੇ Jassa Patti, ਜਿਨ੍ਹਾਂ ਦੇ ਦਰਮਿਆਨ ਆਹ ਵੱਡੀ ਕੁਸ਼ਤੀ ਚੱਲਦੀ ਹੈ ਕਿ ਸੂਰਜ ਢਲਿਆ ਬੱਚਾ ਇੱਛਾ ਕਰਦਾ ਮਾਂ ਦੀ ਗੋਦੀ ਦੀ, ਡਾਢ ਡਾਢੀ ਸਖਤ ਡਿਊਟੀ ਹੁੰਦੀ ਪੁਲਿਸਮੈਨ ਤੇ ਦੋਧੀ ਦੀ। ਉਹਨਾਂ ਪਰ ਜ਼ਖਮ ਸੁੱਕਦੇ ਨਾ ਲਾਈਆਂ ਆਪਣੀਆਂ ਚੋਟਾਂ ਦੇ, ਆਹ ਰਿਸ਼ਤੇਦਾਰੀ ਨਹੀਂ ਰਹਿੰਦੀ ਜਦ ਮਸਲੇ ਬਣ ਜਾਣ ਨੋਟਾਂ ਦੇ। ਘਰ ਦੀ ਕੱਢੀ ਵਰਗਾ ਨਸ਼ਾ ਹੈ ਪਹਿਲਵਾਨ ਨੂੰ ਤਾੜੀ ਦਾ, ਆਹ ਸੰਧੂਆ ਕਈ ਵਾਰੀ ਕੰਮ ਕਰ ਦਿੰਦਾ ਪੰਪ ਮਾਰਿਆ ਆੜੀ ਦਾ। ਆਹ ਦੋਨਾਂ ਮੱਲਾਂ ਲਈ ਤਾੜੀਆਂ ਮਾਰਦੇ ਜ਼ੋਰਦਾਰ।
ਅੱਜ ਦੀ ਝੰਡੀ ਦਾ ਪਹਿਲਾ ਪ੍ਰਾਈਜ਼ ਜਿਹੜਾ ਦਿੱਤਾ ਜਾਣਾ। ਆਹ ਸਾਹਮਣੇ ਆਹ Siknder Shaikh ਤੇ ਜੱਸਾ, ਆਹ Siknder Shaikh ਤੇ Jassa, Ramneek Singh ji Mika U S A, Kulwant Singh ji Kuka U S A ਔਰ ਕੁਲਵੰਤ ਸਿੰਘ ਜੀ ਬਿੱਟੂ ਬੋੜੀ ਵਾਲੇ ਜਿਨ੍ਹਾਂ ਦੇ ਵੱਲੋਂ ਅੱਜ ਦਾ ਪਹਿਲਾ ਪ੍ਰਾਈਜ਼ ਹੈ ਤੇ ਸੈਕੰਡ ਪ੍ਰਾਈਜ਼ ਜਿਹੜਾ ਦਿੱਤਾ ਜਾਣਾ ਬਾਬਾ ਚਿੰਤਾ ਜੀ ਦੇ ਪੋਤਰੇ ਦੀਪਾ ਤੇ ਬੱਗੋ ਜੂਕੇ ਸਾਨੂੰ ਸਰਦਾਰ ਬਲਵੀਰ ਸਿੰਘ ਜੀ ਦੇ ਪਰਿਵਾਰ ਵੱਲੋਂ ਆਹ ਵੱਡੇ ਪ੍ਰਾਈਜ਼ ਦਿੱਤੇ ਜਾਣੇ ਆ। ਲਓ ਸਾਹਮਣੇ ਵੇਖਾਂਗੇ ਕੁਸ਼ਤੀ ਦਾ ਯੁੱਧ ਚੱਲਦਾ ਹੈ। ਆਹ ਕੌਣ ਜਿੱਤੂ, ਆਹ ਕੌਣ ਹਰੂ। ਸਰਦਾਰ ਰੇਸ਼ਮ ਸਿੰਘ ਜੀ ਘੁੰਮ ਕੇ ਹਾਂਜੀ ਘੁੰਮ ਫਿਰ ਕੇ ਆਪਾਂ ਆਨੰਦ ਤੱਕੀਏ। ਇੱਕ ਪਾਸੇ Jassa Patti Siknder Shaikh ਦੇ ਦਰਮਿਆਨ ਯੁੱਧ ਚੱਲਦਾ ਹੈ। ਆਹ ਰੁੜਕਾ ਕਲਾਂ ਦੀ ਧਰਤੀ ਹੈ, ਆਉਣ ਵਾਲਾ ਰੁੜਕਾ ਖੁਰਦ ਦਾ khel mela ਤੇ ਆਹੀ ਕੁਸ਼ਤੀ ਕਹਿੰਦੇ ਰੁੜਕਾ ਖੁਰਦ ਦੀ ਧਰਤੀ ਅਗਲੇ ਮਹੀਨੇ ਦੀ ਪੰਦਰਾਂ ਤਰੀਕ ਨੂੰ ਕਰਵਾਈ ਜਾਵੇਗੀ। ਆਹ ਸਾਹਮਣੇ ਕੁਸ਼ਤੀ ਦੋਨਾਂ ਮੱਲਾਂ ਦੇ ਦਰਮਿਆਨ ਯੁੱਧ ਚੱਲਦਾ ਹੈ। ਅੱਜ ਦਿੱਤੇ ਟਾਈਮ ਦੇ ਵਿੱਚ ਕੌਣ ਜਿੱਤੂ ਕੌਣ ਹਰੂ। ਅੱਜ ਜਿੱਥੇ ਵੀ ਪੰਜਾਬ ਦੇ ਵੱਖ ਵੱਖ ਕੋਨਿਆਂ ਤੋਂ ਪੰਜਾਬ ਪੁਲਿਸ ਕਰਮਚਾਰੀ ਪੁੱਜੇ ਹੈ, ਕੱਲੇ ਕੱਲੇ ਪਰਿਵਾਰ ਦਾ ਬਹੁਤ ਵੱਡਾ ਧੰਨਵਾਦ ਹੈ। ਜੋ ਪਾਣੀ ਨਾਲ ਨਹਾਉਂਦੇ ਨੇ ਉਹ ਲਿਬਾਸ ਬਦਲਦੇ ਨੇ, ਜੋ ਪਸੀਨੇ ਨਾਲ ਨਹਾਉਂਦੇ ਨੇ ਉਹ ਇਤਿਹਾਸ ਬਦਲਦੇ ਨੇ। ਤੇ ਅੱਜ ਰੁੜਕਾ ਕਲਾਂ ਦਾ ਇਤਿਹਾਸ ਚੱਲ ਰਿਹਾ ਹੈ। ਆਹ ਸਾਹਮਣੇ ਦੇਖਾਂਗੇ ਦੁਨੀਆ ਦੇ ਵਿੱਚ ਆਹ ਸੀਜ਼ਨ ਦਾ ਪਹਿਲਾ ਦੰਗਲ ਆਖਾਂਗੇ ਵੱਡਾ, ਜਿਹਦੇ ਵਿੱਚ ਦੁਨੀਆ ਦੇ ਚੋਟੀ ਦੇ ਮੱਲ ਪੁੱਜੇ ਹੋਏ ਆ। Jassa Patti Siknder Shaikh ਦੇ ਦਰਮਿਆਨ ਆਹ ਵੱਡੀ ਕੁਸ਼ਤੀ ਚੱਲਦੀ ਹੈ ਦੋਨਾਂ ਮੱਲਾਂ ਦੇ ਦਰਮਿਆਨ। ਕੌਣ ਜਿੱਤੂ ਕੌਣ ਹਰੂ, ਇਹ ਗੱਲ ਵਕਤ ਦੀ ਹੈ। ਦੋਨੇ ਮੱਲ ਅੱਜ ਦੇ ਟਾਈਮ ਤੇ ਸਿਰਾ ਕਿ ਮੁਰਕੋ ਮੁਰਕੀ ਹੋ ਗਿਆ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ। ਚੜ੍ਹਦੀ ਉਮਰ ਗਰਮ ਖੂਨ ਲਲਕਾਰੇ ਤਾਂ ਵੱਜਦੇ, ਆਹ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਆਹ ਸਾਹਮਣੇ ਦੇਖਾਂਗੇ ਕੁਸ਼ਤੀ ਦਾ ਯੁੱਧ ਚੱਲਦਾ, Siknder Shaikh ਤੇ Jassa Patti ਅੱਜ ਦੀ ਫਾਈਨਲ ਕੁਸ਼ਤੀ ਆ ਦੋਨਾਂ ਮੱਲਾਂ ਦੇ ਦਰਮਿਆਨ। ਵੱਡੀ ਟੱਕਰ ਹੈ, ਇਲਾਕਾ ਪਿਆਰ ਕਰਦਾ ਹੈ। ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਜਿੰਨੇ ਵੀ ਭਰਾ ਪੁੱਜੇ ਹੋਏ ਆ ਤੇ ਪੰਦਰਾਂ ਅਗਸਤ ਅੱਜ ਦੇ ਦਿਨ ਦੀ ਆਹ ਸਾਹਮਣੇ ਕਹਿੰਦੇ ਪਝੱਤਰ ਸਾਲ ਹੋ ਗਏ ਹਿੰਦੁਸਤਾਨ ਆਜ਼ਾਦ ਹੋਏ ਨੂੰ, ਪਰ ਕਹਿੰਦੇ ਅੱਜ ਰੁੜਕਾ ਕਲਾਂ ਦਾ ਇੱਕ ਵੱਖਰਾ ਇਤਿਹਾਸ ਹੋਣਾ, ਜਿਹਦੇ ਵਿੱਚ Jassa Patti ਤੇ Siknder Shaikh ਕੋਲੇ ਆ ਲੋਕ ਬੁੱਲਾਂ ਤੇ ਚਰਚਾ ਹੋਵੇਗੀ। ਔਰ ਵੱਖ-ਵੱਖ ਨਗਰਾਂ ਤੋਂ ਜਿਹੜੇ ਭਰਾਵਾਂ ਨੇ ਪਿਆਰ ਬਖਸ਼ਿਆ, ਇੱਕ ਇੱਕ ਭਰਾ ਦਾ ਵੱਡਾ ਧੰਨਵਾਦ ਹੈ। ਅਸਲੀ ਬੰਤ ਬਣੀ ਹੋਈ ਬੁੱਢੋ ਛੱਡੋ, ਬਹੁਤੀ ਨਹੀਂ ਤਸੱਲੀ ਫੈਵੀਕੋਲ ਵਾਲੇ ਜੋੜ ਦੀ। ਉਮਰ ਲਵੀ ਵਿੱਚ ਜਿਹੜਾ ਮਲੇ ਮੋਰ ਛਾਪ, ਲਲਕ ਤੰਬਾਕੂ ਦੀ ਛੇਤੀ ਪਿੱਛਾ ਨਹੀਂ ਛੋੜਦੀ। ਹੁੰਦੀ ਚੋਭ ਸਦਾ ਪਿੱਤੇ ਵਾਲੀ ਪੱਤਰੀ ਦੀ, ਤਾਪ ਗੰਦਾ ਤਈਏ ਦਾ ਬਿਮਾਰੀ ਗੰਦੀ ਕੋੜ ਦੀ। ਸੁਬਾਹ ਉੱਠ ਸੈਰ ਕੀਤੀ ਹੁੰਦੀ ਗੁਣਕਾਰੀ ਸੰਧੂ, ਸਾਧ ਦੀ ਸੀਸ ਵਾਂਗੂ ਸਾਰੇ ਦੁੱਖ ਤੋੜਦੀ, ਸਾਧ ਦੀ ਸੀਸ ਵਾਂਗੂ ਆਹ ਸਾਰੇ ਦੁੱਖ ਤੋੜਦੀ। ਤੇ ਅੱਜ ਕੁਸ਼ਤੀ ਨੇ ਦੁੱਖ ਤੋੜ ਦਿੱਤਾ, ਐਨ ਦੁਨੀਆ ਦੇ ਵੱਡੇ ਮੱਲ ਪੁੱਜੇ ਤੇ ਆਪਾਂ ਸਤਿਕਾਰ ਕਰਦੇ ਉਹਨਾਂ ਸਾਰੇ ਪਰਿਵਾਰਾਂ ਦਾ ਜਿਨ੍ਹਾਂ ਨੇ ਪਿਆਰ ਬਖਸ਼ਿਆ ਹੋਇਆ। ਐਨ ਪਿਆਰ ਸਲੂਕ ਅਦਬ ਦੇ ਨਾਲ ਕੁਸ਼ਤੀ ਲੜਨੀ ਹੈ, ਸੱਟ ਚੋਟ ਨਹੀਂ ਮਾਰਨੀ, ਕਿਉਂਕਿ ਦੋਨੇ ਮੱਲ ਅੱਜ ਸਿਰਾ ਹੈ ਤੇ ਦੋਨਾਂ ਮੱਲਾਂ ਦੇ ਨਾਲ ਅੱਜ ਦੁਨੀਆ ਜੁੜੀ ਹੋਈ ਹੈ। ਤੇ ਫੇਸਬੁੱਕ ਤੇ ਐਸ I R ਲਿਖ ਕੇ ਪਿੱਛੇ ਵੀ ਏ ਪਾ ਦਈਏ, ਜਿਹਨੂੰ ਸਿਰਾ ਕਹਿ ਦਈਏ ਤੇ ਸਿਰਾ ਕੁਸ਼ਤੀ ਚੱਲਦੀ ਹੈ, ਐਨ ਚੋਟੀ ਦੀ ਕੁਸ਼ਤੀ ਚੱਲਦੀ ਇਹਨਾਂ ਮੱਲਾਂ ਦੇ ਦਰਮਿਆਨ। ਕਿ ਹਰ ਤਾਂ ਸੱਜਣਾ ਤੇਰੀ ਧੱਕੇਸ਼ਾਹੀ ਨਹੀਂ ਚੱਲਦੀ, ਆਪਣੀ ਇੱਛਾ ਮਰਜ਼ੀ ਦੇ ਨਾਲ ਖਿੜਨਾ ਫੁੱਲਾਂ ਨੇ। ਮਾਰਨ ਠੋਕਰ ਸ਼ਰੇਆਮ ਪਿੰਜਰੇ ਦੀ ਜੋੜੀ ਨੂੰ, ਜਨਮ ਜਾਤ ਤੋਂ ਆਏ ਜਿਹੜੇ ਮਾਣ ਦੇ ਖੁੱਲਾਂ ਨੇ।
ਬੌਕਰ ਝਾੜੂ ਕਰਕੇ ਕਦੇ ਬੱਦਲ ਟਲਦੇ ਨਹੀਂ ਹੁੰਦੇ, ਗਿਰਤ ਨਾ ਮਿਲਦੀ ਗੁਰਦਾਸ ਸਿੰਘ ਹੱਟੀਆਂ ਤੋਂ, ਤੇ ਚੋਰੀ ਦੇ ਪਾਣੀ ਨਾਲ ਕਦੇ ਝੋਨੇ ਪਲਦੇ ਨਹੀਂ ਹੁੰਦੇ, ਤੇ ਚੋਰੀ ਦੇ ਪਾਣੀ ਨਾਲ ਕਦੇ ਝੋਨੇ ਪਲਦੇ ਨਹੀਂ ਹੁੰਦੇ। ਲਓ ਸਾਹਮਣੇ ਵੇਖਾਂਗੇ, ਮਿਹਨਤ ਹੈ, ਐਨ ਚੋਰੀ ਨਹੀਂ ਕੀਤੀ, ਦੋਨਾਂ ਮੱਲਾਂ ਨੇ ਸਿਰਾ ਕਰਵਾਇਆ ਮਿਹਨਤ ਦੇ ਲਈ, ਤੇ ਅੱਜ ਤੂਤੀ ਬੋਲਦੀ ਹੈ, ਦੋਨੇ ਮੱਲ ਸਿਰਾ। ਔਰ ਸਾਹਮਣੇ ਦੇਖਾਂਗੇ ਇੱਧਰਲੇ ਪਾਸੇ ਕਿਸ਼ਨ ਕੋਚ ਜੀ, ਕਾਲਾ ਪਹਿਲਵਾਨ ਜੀ ਰੁੜਕਾ ਕਲਾਂ, ਰੇਸ਼ਮ ਪਹਿਲਵਾਨ ਜੀ, ਬਿੱਲਾ ਪਹਿਲਵਾਨ ਜੀ ਕਾਹਨਾ ਢੇਸੀਆਂ। ਭਲਵਾਨਾਂ ਨੂੰ ਬੇਨਤੀ ਹੈ ਆਪਾਂ ਘੁੰਮ ਫਿਰ ਕੇ ਕੁਸ਼ਤੀ ਦਾ ਅੰਦਾਜ਼ ਤੱਕਣਾ। ਲੋਕ ਚਾਹਵਾਨ ਨੇ ਵੀ ਆਹ ਕੁਸ਼ਤੀ ਜਿਹੜੀ ਆ ਦੁਨੀਆ ਭਰ ਚ ਵੱਡੀ ਪ੍ਰਸਿੱਧੀ ਮਿਲੀ ਹੈ, ਐਨ ਪਿਆਰ ਸਲੂਕ ਨਾਲ ਆਪਾਂ ਕੁਸ਼ਤੀ ਲੜਨੀ ਹੈ। ਇੱਕ ਪਾਸੇ ਭਾਨਾ ਪਹਿਲਵਾਨ ਜੀ ਪੱਟੀ, ਜਿਨ੍ਹਾਂ ਦਾ ਤਿਆਰ ਕੀਤਾ ਮੱਲ ਹੈ, ਔਰ ਦੂਸਰੇ ਪਾਸੇ ਗੋਲੂ ਪਹਿਲਵਾਨ ਜੀ ਮੁੱਲਾਂਪੁਰ, ਜਿਹੜੇ ਆਹ ਮੱਲਾਂ ਨੂੰ ਵੱਡੀ ਟ੍ਰੇਨਿੰਗ ਦਿੰਦੇ ਆ। ਪਰ ਇੱਧਰ ਕੁਸ਼ਤੀ ਕਾਹਦੀ ਐਨ ਐਂਡ ਹੋਣ ਵਾਲੀ ਗੱਲ ਹੋਈ ਪਈ ਹੈ। ਦੋਨਾਂ ਮੱਲਾਂ ਦੇ ਦਰਮਿਆਨ ਪੂਰਾ ਯੁੱਧ ਚੱਲਦਾ ਹੋਇਆ ਔਰ ਦੋਨੇ ਮੱਲ ਕਹਿੰਦੇ ਸਿਰਾ। ਅੱਜ ਦੀ ਫਾਈਨਲ ਕੁਸ਼ਤੀ ਚੱਲਦੀ ਇਹਨਾਂ ਮੱਲਾਂ ਦੇ ਦਰਮਿਆਨ। ਜਗਤਾਰ ਰਾਮ ਜੀ ਨੂਰਮਹਿਲ, ਦੋਨਾਂ ਭਲਵਾਨ ਬਿੱਲਾ ਭਲਵਾਨ ਜੀ ਇੱਕ ਇੱਕ ਹਜ਼ਾਰ ਰੁਪਇਆ ਦਿੱਤਾ। ਆਓ ਜਿੱਤ ਹਾਰ ਹੱਥ ਮਾਲਕ ਦੇ ਆ, ਦੋਨਾਂ ਭਲਵਾਨਾਂ ਲਈ ਇੱਕ ਇੱਕ ਹਜ਼ਾਰ ਰੁਪਇਆ। ਕਾਲਾ ਭਲਵਾਨ ਜੀ ਜਦੋਂ ਕੁਸ਼ਤੀ ਨਿਬੜਦੀ ਆਪਾਂ ਜ਼ਰੂਰ ਤਾਣਾ। ਜਗਤਾਰ ਰਾਮ ਜੀ ਨੂਰਮਹਿਲ ਵਾਲੇ ਵੱਡਾ ਮਾਣ ਕਰਦੇ ਇਹਨਾਂ ਭਲਵਾਨਾਂ ਦੇ ਲਈ। ਆ ਵੱਖ-ਵੱਖ ਜਿੰਨੇ ਵੀ ਭਰਾ ਸਾਡੇ ਇਸ ਨਗਰ ਨਾਲ ਜੁੜੇ ਹੋਏ ਆ, ਅੱਜ ਦੇ ਖੇਡ ਮੇਲੇ ਨੂੰ ਲਾਈਵ ਤੱਕ ਰਿਹਾ, ਸਾਰੇ ਐਨ ਆਰ I ਭਰਾਵਾਂ ਦਾ ਬਹੁਤ ਵੱਡਾ ਧੰਨਵਾਦ ਹੈ, ਜਿਹੜੇ ਪਰਿਵਾਰਾਂ ਵੱਲੋਂ ਅੱਜ ਦੇ ਛਿੰਝ ਮੇਲੇ ਨੂੰ ਵੱਡਾ ਪ੍ਰਾਈਜ਼ ਦਿੱਤਾ ਗਿਆ। ਕੁਲਵੰਤ ਸਿੰਘ ਸੌਰੀ ਰਮਨੀਕ ਸਿੰਘ ਜੀ ਮੀਕਾ U S A, Kulwant Singh ji Kuka U S A, ਇਸੇ ਨਗਰ ਦਾ ਵੱਡਾ ਕਬੱਡੀ ਖਿਡਾਰੀ ਹੈ, ਔਰ ਕੁਲਵੰਤ ਸਿੰਘ ਜੀ ਬਿੱਟੂ ਬੋੜੀ ਵਾਲੇ ਯੂ ਐਸ ਏ ਵਾਲੇ, ਇਹਨਾਂ ਦੇ ਵੱਲੋਂ ਕਹਿੰਦੇ ਫਸਟ ਪ੍ਰਾਈਜ਼ ਜਿੱਤਣ ਵਾਲੇ ਮੱਲ ਦੇ ਲਈ ਹੈ, ਤੇ ਉਪ ਜੇਤੂ ਰਹਿਣ ਵਾਲੇ ਮੱਲ ਦੇ ਲਈ ਬਾਬਾ ਚਿੰਤਾ ਜੀ ਦੇ ਪੋਤਰੇ ਦੀਪਾ ਤੇ ਬੱਗੋ ਯੂਕੇ ਸਨ ਸਰਦਾਰ ਬਲਵੀਰ ਸਿੰਘ ਜੀ ਉਹਨਾਂ ਦੇ ਵੱਲੋਂ ਹੈ, ਇਹ ਵੱਡੇ ਮਾਨ ਸਨਮਾਨ ਦਿੱਤੇ ਜਾਣਗੇ। ਬਿਲਕੁਲ ਪਿਆਰ ਸਲੂਕ ਅਦਬ ਦੇ ਨਾਲ ਦੋਨਾਂ ਮੱਲਾਂ ਦਾ ਪੂਰਾ ਜ਼ੋਰ ਲੱਗਾ ਪਿਆ, ਲੋਕਾਂ ਦਾ ਤੁਹਾਡੇ ਤੋਂ ਵੱਧ ਜ਼ੋਰ ਲੱਗਾ ਪਿਆ ਵੀ ਅੱਜ ਦੀ ਫਾਈਨਲ ਕੁਸ਼ਤੀ ਹੈ। ਜਿੰਨੀਆਂ ਵੀ ਪ੍ਰਬੰਧਕ ਕਮੇਟੀਆਂ ਪੁੱਜੀਆਂ ਨੇ, ਸਾਰੇ ਸਤਿਕਾਰਯੋਗ ਚਿਹਰਿਆਂ ਦਾ ਬਹੁਤ ਵੱਡਾ ਧੰਨਵਾਦ ਰੱਖਦੇ ਹਾਂ, ਜਿਨ੍ਹਾਂ ਨੇ ਪਿਆਰ ਦਿੱਤਾ, ਇੱਕ ਇੱਕ ਕਦਮ ਦਿੱਤਾ ਅੱਜ ਦੇ ਇਸ ਖੇਡ ਮੇਲੇ ਦੇ ਲਈ ਕਿ ਦੇ ਸਕਦਾ ਤਾਂ ਦੇ ਦਿਓ ਉਹੀ ਪਿੱਪਲਾਂ ਵਾਲੀ ਛਾਂ, ਤੂਤਾਂ ਵਾਲੇ ਖੂਹ ਦੇ ਦਿਓ ਉਹੀ ਲੋਰੀਆਂ ਦਿੰਦੀ ਮਾਂ, ਟਿਪ ਟਿਪ ਨੈਣਾਂ ਚੋਂ ਵਹਿੰਦਾ ਖਾਬ ਮੈਨੂੰ ਦੇ ਦੇ, ਰੱਬਾ ਪਹਿਲਾਂ ਵਾਲਾ ਪੰਜਾਬ ਮੈਨੂੰ ਦੇ ਦੇ, ਮੈਨੂੰ ਪਹਿਲਾਂ ਵਾਂਗ ਨਨਕਾਣਾ ਦੇ ਦੇ, ਪੰਜਾ ਸਾਹਿਬ ਮੇਰਾ ਜੇ ਦੇਣ ਲੱਗਾ ਤਾਂ ਖੁੱਲ ਕੇ ਦੇਈਂ, ਕਰ ਵੱਡਾ ਜਿਹੜਾ ਜਿਨ੍ਹਾਂ ਕਰਕੇ ਨਾਮ ਪੰਜਾਬ ਪਿਆ, ਪੰਜ ਆਬ ਮੈਨੂੰ ਦੇ ਦੇ, ਰੱਬਾ ਪਹਿਲਾਂ ਵਾਲਾ ਪੰਜਾਬ ਮੈਨੂੰ ਦੇ ਦੇ। ਲਾ Siknder Shaikh ਤੇ Jassa Patti ਦੇ ਦਰਮਿਆਨ ਅੱਜ ਦੀ ਕੁਸ਼ਤੀ ਵਧੀਆ ਲੱਗ ਰਹੀ, ਪਰ ਤਾੜੀਆਂ ਮਾਰ ਲਓ ਜ਼ੋਰਦਾਰ। ਆਹ ਯੁੱਧ ਚੱਲਦਾ ਮੱਲਾਂ ਦੇ ਦਰਮਿਆਨ।
ਓ ਸਾਹਮਣੇ ਆਹ ਕੁਸ਼ਤੀ ਦਾ ਯੁੱਧ ਚੱਲਦਾ ਹੈ, ਆਹ ਸਤਿਕਾਰ ਕੀਤਾ ਬੋਲਦਾ। ਫਿਰ ਤੋਂ ਇੱਕ ਵਾਰ ਵੱਡਾ ਧੰਨਵਾਦ ਆਖਦੇ ਹਾਂ ਉਸ ਪਰਿਵਾਰ ਦਾ ਜਿਹਨਾਂ ਪਰਿਵਾਰਾਂ ਵੱਲੋਂ ਵੱਡੇ ਮਾਣ ਦਿੱਤੇ ਗਏ ਆ। ਆਹ Siknder Shaikh ਦੇ Jassa Patti, ਆਹ ਕੁਸ਼ਤੀ ਕਹਿੰਦੇ ਸਿਰਾ ਚੱਲਦੀ ਹੋਈ। Ramneek Singh ji Mika U S A, ਉੱਥੇ ਕੁਲਵੰਤ ਸਿੰਘ ਜੀ ਘੂਕਾ ਯੂ ਐਸ ਏ ਤੇ ਕੁਲਵੰਤ ਸਿੰਘ ਜੀ ਬਿੱਟੂ ਵੋੜੀ ਵਾਲੇ, ਜਿਨ੍ਹਾਂ ਦੇ ਵੱਲੋਂ ਅੱਜ ਦੀ ਝੰਡੀ ਦਾ ਫਸਟ ਪ੍ਰਾਈਜ਼ ਹੈ ਤੇ ਸੈਕੰਡ ਜਿਹੜਾ ਉਪਜੇਤੂ ਹੈ ਇਹ ਬਾਬਾ ਚਿੰਤਾ ਜੀ ਦੇ ਪੋਤਰੇ ਦੀਪਾ ਤੇ ਬੱਗੋ ਜੂਕੇ ਸਨ ਸਰਦਾਰ ਬਲਵੀਰ ਸਿੰਘ ਜੀ ਦੇ ਪਰਿਵਾਰ ਵੱਲੋਂ ਇਹ ਸੈਕੰਡ ਪ੍ਰਾਈਜ਼ ਦਿੱਤਾ ਜਾਣਾ ਅੱਜ ਦੀ ਝੰਡੀ ਦਾ। ਇਹ ਕੁਸ਼ਤੀ ਦਾ ਸਵਾਦ ਆ ਰਿਹਾ, ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ। ਆਹ ਸਾਹਮਣੇ ਕਹਿੰਦੇ ਯੁੱਧ ਚੱਲਦਾ ਮੱਲਾਂ ਦਾ, ਅੱਜ ਕਹਿੰਦੇ ਸਿਰਾ ਕੁਸ਼ਤੀ ਚੱਲਦੀ ਹੈ ਦੋਨਾਂ ਮੱਲਾਂ ਦੇ ਦਰਮਿਆਨ, ਕੌਣ ਜਿੱਤੂ ਆਹ ਕੌਣ ਹਰੂ, ਗੱਲ ਵਕਤ ਦੀ ਹੈ। ਆਹ ਸਾਹਮਣੇ ਕਹਿੰਦੇ ਕੁਸ਼ਤੀ ਦਾ ਯੁੱਧ ਚੱਲਦਾ ਹੋਇਆ ਕਿ ਸੁਰਮਿਆਂ ਦਾ ਜਾਂਦਾ ਨਹੀਂ ਉਹ ਤਖਤ ਵੱਲਿਆ, ਬੁਲਟਾਂ ਤੇ ਮਾਰ ਕੇ ਪਟਾਕੇ ਵੱਲਿਆ, ਦੋਗਲੇ ਦਾ ਟੈਗ ਲੱਗੇ ਉਹਦੇ ਮੋਢੇ ਉੱਤੇ, ਪੈਸਿਆਂ ਲਈ ਹੋ ਜੇ ਜਿਹੜਾ ਮੀਨ ਗੱਭਰੂ, ਉਹਨੇ ਕਿੱਥੋਂ ਜਿੱਤਣਾ ਲਾਹੌਰ ਸ਼ਹਿਰ ਨੂੰ, ਰਾਸ਼ੀਆਂ ਦੇ ਕਰੇ ਜਿਹੜਾ ਯਕੀਨ ਗੱਭਰੂ, ਯਾਰੀਆਂ ਦੇ ਪੇਪਰਾਂ 'ਚ ਪਾਸ ਹੁੰਦੇ ਨੇ ਸੱਪਾਂ ਵਾਲੀ ਗੇਮ ਦੇ ਸ਼ੌਕੀਨ ਗੱਭਰੂ, ਸੱਪਾਂ ਵਾਲੀ ਗੇਮ ਦੇ ਸ਼ੌਕੀਨ ਗੱਭਰੂ। ਲਓ ਵੀ ਜਿਹੜਾ ਜਿੱਤੇਗਾ, ਬਹੁਤ ਬਹੁਤ ਧੰਨਵਾਦ ਜੀਤਾ ਸੰਧੂ, ਭਰਾ ਖੇਡ ਦੇ ਨਾਲ ਬੜੇ ਚਿਰ ਤੋਂ ਜੁੜੇ ਆ, ਸਨ ਸਰਦਾਰ ਅਮਰਜੀਤ ਸੰਧੂ ਸਾਹਿਬ, ਸੰਧੂ ਪਰਿਵਾਰ ਦੇ ਵੱਲੋਂ, ਬਾਬਾ ਚਿੰਤਾ ਜੀ ਦੇ ਪਰਿਵਾਰ ਦੇ ਵੱਲੋਂ ਜਿਹੜਾ ਮੱਲ ਜਿੱਤੇਗਾ ਉਹਦੇ ਲਈ ਪੰਜ ਹਜ਼ਾਰ ਹੋਰ ਐਡ ਕਰ ਦਿਓ। ਐਵੇਂ ਤਾੜੀਆਂ ਮਾਰ ਦਿਓ, ਮਾਇਆ ਆਉਣੀ ਸ਼ੁਰੂ ਹੋ ਗਈ ਹੈ। ਆਹ ਸਾਹਮਣੇ ਦੇਖਾਂਗੇ ਮੱਲ ਵੱਡੇ ਬਜਟ ਦੀ ਕੁਸ਼ਤੀ ਤੇ ਵੱਡਾ ਪ੍ਰਾਈਜ਼ ਦਿੱਤਾ ਰੁੜਕੇ ਵਾਲਿਆਂ ਨੇ, ਜਿੱਤਣ ਵਾਲੇ ਮੱਲ ਨੂੰ ਕਹਿੰਦੇ ਪੰਜ ਹਜ਼ਾਰ ਹੋਰ ਲਾ ਦਿੱਤਾ ਸਾਡੇ ਜੀਤਾ ਸੰਧੂ ਜੀ ਉਹਨਾਂ ਨੇ, ਸਨ ਸਰਦਾਰ ਅਮਰਜੀਤ ਸਿੰਘ ਜੀ ਸੰਧੂ ਪਰਿਵਾਰ ਦੇ ਵੱਲੋਂ। ਔਰ ਬਾਬਾ ਚਿੰਤਾ ਜੀ ਦਾ ਪਰਿਵਾਰ ਹੈ, ਜਿਸ ਪਰਿਵਾਰ ਦੇ ਵੱਲੋਂ ਪੰਜ ਹਜ਼ਾਰ ਰੁਪਏ ਜੇਤੂ ਲਈ ਹੋਰ ਲਾ ਦਿੱਤਾ। ਲਾਲ ਲਾਲਾ ਸਾਡਾ ਭਰਾ ਰਟੈਂਡੇ ਵਾਲਾ ਲਾਈਵ ਦੇਖਦਾ ਹੈ, ਸਰਦਾਰ ਬੁੱਧ ਸਿੰਘ ਜੀ ਧੁਲੇਤਾ ਜੀ ਦੇਖਦੇ ਆ, ਆਹ ਕਹਿੰਦੇ ਕੈਨੇਡਾ ਦੀ ਧਰਤੀ ਦੇ ਵਿੱਚ ਲਾਈਵ ਦੇਖਦੇ ਆ ਅੱਜ ਦੇ ਦੰਗਲ ਨੂੰ। ਵਿਜੇ ਪਹਿਲਵਾਨ ਜੀ ਫਗਵਾੜਾ ਇਸ ਸਾਲ ਵਿਦੇਸ਼ਾਂ ਦੀ ਧਰਤੀ 'ਚ ਗਏ ਆ ਤੇ ਕੋਚ ਲਾਈਵ ਤੱਕ ਦੇ ਆਪਾਂ ਸਤਿਕਾਰ ਰੱਖਾਂਗੇ। ਸਰਦਾਰ ਅਵਤਾਰ ਸਿੰਘ ਜੀ ਘੋਲਾ ਖਹਿਰਾ ਭੱਟੀਆਂ ਵਾਲੇ ਇਲਾਕੇ ਦੇ ਵੱਡੇ ਪ੍ਰਮੋਟਰ ਹੈ, ਵੱਡਾ ਛਿੰਝ ਮੇਲਾ ਚੱਲ ਰਿਹਾ, ਲਾਈਵ ਤੱਕ ਰਿਹਾ। ਬਹੁਤ ਬਹੁਤ ਧੰਨਵਾਦ। ਕਿੱਲਾ ਸਾਹਮਣੇ ਵੇਖਾਂਗੇ ਕੁਸ਼ਤੀ Siknder Shaikh Jassa Patti ਦੇ ਦਰਮਿਆਨ ਅੱਜ ਦੀ ਫਾਈਨਲ ਕੁਸ਼ਤੀ ਚੱਲਦੀ ਹੋਈ ਕਿ ਚਤੁਰਦਾਰ ਜਿਹੜਾ ਖੇਡਦਾ ਹੈ ਪਬਜੀ, ਬਹੁਤੀ ਉਮੀਦ ਇਹੋ ਜਿਹੀ ਔਲਾਦ ਤੋਂ, ਵਿਆਹ ਕਰਵਾ ਕੇ ਕੀ ਉਹ ਰੰਗ ਲਾਊਗਾ, ਆਦੀ ਹੋ ਗਿਆ ਜੋ ਭੈੜੇ ਨਸ਼ੇ ਦੇ ਸਵਾਦ ਤੋਂ, ਕਰੇ ਰਿਆਜ਼ ਨਾਲ ਨਾਲ ਚਟਗਾ, ਬਣੇ ਨਾ ਗਵਈਆ ਜਿਹੜਾ ਖਿੱਚੇ ਚਲਮਾ, ਉਹ ਤੋਂ ਰੱਖਿਓ ਨਾ ਆਸ ਮੈਡਲਾਂ ਦੀ, ਜਿਹੜਾ ਭਲਵਾਨ ਵੇਖੇ ਮਾੜੀਆਂ ਫਿਲਮਾਂ। ਇਹ ਚੰਗੇ ਉਸਤਾਦਾਂ ਦੇ ਝੰਡੇ ਆ, ਚੰਗਾ ਕੰਮ ਕੀਤਾ ਤੇ ਅੱਜ ਦੁਨੀਆ ਯਾਦ ਕਰਦੀ ਹੈ। ਇਹ ਕੁਸ਼ਤੀ ਲਈ ਤਾੜੀਆਂ ਮਾਰਦੇ ਦੋਨਾਂ ਮੱਲਾਂ ਦੇ ਲਈ। ਆਹ ਦੋਨਾਂ ਮੱਲਾਂ ਦੇ ਦਰਮਿਆਨ ਰੇਲ ਗੱਡੀ ਦੇ ਇੰਜਣ ਵਰਗਾ ਜ਼ੋਰ ਹੈ ਤੇ ਅੱਜ ਦੇ ਟਾਈਮ 'ਚ ਦੋਨਾਂ ਮੱਲਾਂ ਦੀ ਤੂਤੀ ਬੋਲਦੀ ਹੈ। ਆਹ ਕੌਣ ਜਿੱਤੂ ਕੌਣ ਹਾਰੂ, ਗੱਲ ਵਕਤ ਦੀ, ਤੇ ਦੋਨੇ ਮੱਲ ਸਿਰਾ ਐਨ ਸਾਹਮਣੇ ਕਹਿੰਦੇ ਕੁਸ਼ਤੀ ਬਹੁਤ ਟੌਪ ਦੀ ਚੱਲਦੀ ਇਸ ਵੇਲੇ ਰੁੜਕਾ ਕਲਾਂ ਦੀ ਧਰਤੀ ਦੇ ਵਿੱਚ। ਸਾਹਮਣੇ ਦੇਖਾਂਗੇ ਐਨ ਮੱਲਾਂ ਦਾ ਪੂਰਾ ਜ਼ੋਰ ਲੱਗਾ ਪਿਆ। ਉਧਰ ਉਹਨਾਂ ਪਰਿਵਾਰਾਂ ਦਾ ਬਹੁਤ ਵੱਡਾ ਸਤਿਕਾਰ ਹੈ ਜਿਹੜੇ ਪਰਿਵਾਰਾਂ ਨੇ ਰਲ ਮਿਲ ਕੇ ਅੱਜ ਦੇ ਛਿੰਝ ਮੇਲੇ ਨੂੰ ਵੱਡਾ ਹੌਸਲਾ ਦਿੱਤਾ। ਤੇ ਝੰਡੀ ਦੀ ਕੁਸ਼ਤੀ ਜਿਹੜੀ ਆ Ramnik Singh ji Mika U S A, Kulwant Singh ji Ghukka U S A kabaddi ਖਿਡਾਰੀ, ਕੁਲਵੰਤ ਸਿੰਘ ਜੀ ਬਿੱਟੂ ਬੋੜੀ ਵਾਲੇ ਯੂ ਐਸ ਏ ਵਾਲੇ, ਇਹਨਾਂ ਸ਼ਖਸੀਅਤਾਂ ਦੇ ਵੱਲੋਂ ਆ ਜਿੱਤਣ ਵਾਲੇ ਮੱਲ ਨੂੰ ਪਹਿਲਾ ਪ੍ਰਾਈਜ਼ ਦਿੱਤਾ ਜਾਣਾ ਤੇ ਸੈਕੰਡ ਪ੍ਰਾਈਜ਼ ਬਾਬਾ ਚਿੰਤਾ ਜੀ ਦੇ ਪੋਤਰੇ ਦੀਪਾ ਤੇ ਬੱਗੋ ਯੂਕੇ ਸਨ ਸਰਦਾਰ ਬਲਵੀਰ ਸਿੰਘ ਜੀ ਉਹਨਾਂ ਦੇ ਵੱਲੋਂ ਸੈਕੰਡ ਪ੍ਰਾਈਜ਼ ਦਿੱਤਾ ਜਾਣਾ ਹੈ। ਬਹੁਤ ਬਹੁਤ ਧੰਨਵਾਦ। ਆ ਸਾਹਮਣੇ ਦੇਖਾਂਗੇ ਇੱਧਰ ਜੇਤੂ ਮੱਲ ਦੇ ਲਈ ਜੀਤਾ ਸੰਧੂ ਸਨ ਸਰਦਾਰ ਅਮਰਜੀਤ ਸਿੰਘ ਜੀ ਸੰਧੂ ਪਰਿਵਾਰ ਦੇ ਵੱਲੋਂ ਪੰਜ ਹਜ਼ਾਰ ਰੁਪਏ ਐਕਸਟਰਾ ਜਿਹੜਾ ਜੇਤੂ ਮੱਲ ਲਈ ਕਰ ਦਿੱਤਾ ਹੈ। ਲਓ ਦੁਆਬਾ ਟੀਵੀ ਤੇ ਖੇਡ ਮੇਲਾ ਚੱਲਦਾ ਹੈ ਤੇ ਦੁਨੀਆ ਕਹਿੰਦੇ ਦੂਰ ਦੂਰ ਤੋਂ ਜੁੜੀ ਹੋਈ ਹੈ। ਅੱਜ ਦੀ ਫਾਈਨਲ ਕੁਸ਼ਤੀ ਚੱਲਦੀ ਹੈ, ਦੋਨਾਂ ਮੱਲਾਂ ਦੇ ਦਰਮਿਆਨ ਪੂਰਾ ਯੁੱਧ ਚੱਲਦਾ ਹੋਇਆ। ਆਹ ਕੌਣ ਜਿੱਤੂ ਕੌਣ ਹਾਰੂ, ਗੱਲ ਵਕਤ ਦੀ। ਇੱਧਰ ਸਤਿਕਾਰਯੋਗ ਚਿਹਰੇ ਰੰਗ ਬਰੰਗੀਆਂ ਪੋਸ਼ਾਕਾਂ ਦੇ ਵਿੱਚ ਰੰਗਲੇ ਪੰਜਾਬ ਦੇ ਵਿੱਚ ਪੁੱਜੇ ਹੋਏ ਆ। ਇੱਕ ਇੱਕ ਭਰਾ ਨੇ ਵੱਡੀ ਮਿਹਨਤ ਕੀਤੀ ਅੱਜ ਦੇ ਇਸ ਨਗਰ ਦੇ ਵਿੱਚ ਪੁੱਜਣ ਦੇ ਲਈ। ਤਾਂ ਕਿਸ਼ਨ ਕੋਚ ਜੀ, ਬਿੱਲਾ ਪਹਿਲਵਾਨ ਜੀ ਕਾਹਨਾ ਢੇਸੀਆਂ, ਕਾਲਾ ਪਹਿਲਵਾਨ ਜੀ ਰੁੜਕਾ ਕਲਾਂ, ਰੇਸ਼ਮ ਪਹਿਲਵਾਨ ਜੀ, ਸਾਰੇ ਪਰਿਵਾਰਾਂ ਨੇ ਵੱਡਾ ਪਿਆਰ ਬਖਸ਼ਿਆ ਕਿ ਗੋਰੇ ਪਿੰਡੇ ਉੱਤੇ ਸੂਰਜ ਦੀ ਧੁੱਪ ਪੈਂਦੀ, ਪਸੀਨੇ ਗੁੰਦਮੇ ਸਰੀਰਾਂ 'ਚੋਂ ਰਿੜਨ ਲੱਗੇ, ਉੱਡ ਗਈ ਗੱਲ ਜੰਗਲ ਦੀ ਅੱਗ ਵਾਂਗੂ, ਦਰਸ਼ਕ ਕੁਸ਼ਤੀ ਦੇਖਣ ਲਈ ਜੁੜਨ ਲੱਗੇ। ਆਹ ਸਪੀਕਰ ਗੂੰਜਦਾ ਸੁਣੇ ਚੌਂ ਪਿੰਡੀ, ਸੁਰ ਤੁੰਬੇ ਦੀਆਂ ਤਾਰਾਂ ਦੇ ਛਿੜਨ ਲੱਗੇ, ਫਤੂਵਾਲ ਸੋਨੂੰ ਬੰਨੇ ਤੇ ਦੇਖ ਖੜ ਕੇ ਸਾਨ ਖਾੜੇ 'ਚ ਭਿੜਨ ਲੱਗੇ। ਆਹ ਮੱਲ ਖਾੜੇ 'ਚ ਭਿੜਨ ਲੱਗੇ ਆ, ਦੋਨਾਂ ਮੱਲਾਂ ਦਾ ਯੁੱਧ ਚੱਲਦਾ। ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ। ਚੱਲਦੀ ਕੁਸ਼ਤੀ ਦਾ ਸਾਢੇ ਬਾਰਾਂ ਮਿੰਟ ਸਮਾਂ ਹੋ ਗਿਆ। ਇੱਕ ਵਾਰ ਤਾੜੀਆਂ ਮਾਰਦੇ ਦੋਨਾਂ ਮੱਲਾਂ ਦੇ ਲਈ। ਆਹ ਸਾਹਮਣੇ ਦੇਖਾਂਗੇ Siknder Shaikh Jassa Patti ਦੇ ਦਰਮਿਆਨ ਅੱਜ ਦੀ ਵੱਡੀ ਕੁਸ਼ਤੀ ਚੱਲਦੀ। ਲੋਕ ਬੜੇ ਦੂਰੋਂ ਦੂਰੋਂ ਦੇਖਣ ਲਈ ਪੁੱਜੇ ਹੋਏ ਆ। ਸਾਰੇ ਭਰਾਵਾਂ ਦਾ ਬਹੁਤ ਵੱਡਾ ਸਤਿਕਾਰ ਹੈ। ਤਾਂ ਸਾਹਮਣੇ ਕਹਿੰਦੇ ਕੁਸ਼ਤੀ ਦਾ ਯੁੱਧ ਚੱਲਦਾ ਹੋਇਆ, ਐਨ ਸਤਿਕਾਰਯੋਗ ਚਿਹਰਿਆਂ ਨੇ ਪਿਆਰ ਬਖਸ਼ਿਆ। ਲੋੜ ਪੈਣ ਉੱਤੇ ਜਿਹੜਾ ਖੜਦਾ ਨਹੀਂ ਯਾਰ, ਦੱਸੋ ਐਸੇ ਯਾਰ ਨੂੰ ਕੀ ਕਰਨਾ ਹੈ। ਉਹ ਗੋਲੀ ਚੱਲੇ ਧੋਖਾ ਦੇਵੇ ਪਿਸਤੌਲ, ਦੱਸੋ ਐਸੇ ਹਥਿਆਰ ਨੂੰ ਕੀ ਕਰਨਾ। ਇਸ਼ਕੇ ਦੀ ਗੱਲ ਕੋਰਟ ਕਚਹਿਰੀ ਵਿੱਚ ਪਹੁੰਚੇ, ਮੁੱਕਰੇ ਜੇ ਨਾਰ, ਦੱਸੋ ਅਸੀਂ ਨਾਰ ਨੂੰ ਕੀ ਕਰਨਾ।
ਕਦੇ ਨਾ ਖੋਟ ਬਦਲੇ ਜਿਹਦੇ ਅੰਦਰ ਰਹਿੰਦੀ ਏ, ਹੋਵੇ ਜੁੱਤੀ ਭਾਵੇਂ ਸੋਨੇ ਦੀ ਪਰ ਪੈਰੀਂ ਪੈਂਦੀ ਏ। ਆਹ ਬਜ਼ੁਰਗਾਂ ਦੀਆਂ ਗੱਲਾਂ ਨੇ। ਆਹ Siknder Shaikh ਤੇ Jassa Patti, ਆਹ ਕੁਸ਼ਤੀ ਕਹਿੰਦੇ ਅੱਜ ਰੁੜਕਾ ਕਲਾਂ ਦੀ ਧਰਤੀ ਦੇ ਵਿੱਚ ਹੈ, ਜਿੱਥੇ ਕਹਿੰਦੇ ਵੱਡਾ ਮਾਣ ਦਿੱਤਾ, ਮਸਤਾਂ ਦੀ ਨਗਰੀ ਹੈ। ਤੇ ਦੂਸਰੇ ਪਾਸੇ ਦੇਖਾਂਗੇ ਆਹ ਦੋਨਾਂ ਮੱਲਾਂ ਦਾ ਜ਼ੋਰ ਲੱਗਾ ਪਿਆ। ਅੱਜ ਦੇ ਟਾਈਮ 'ਚ ਤੂਤੀ ਬੋਲਦੀ ਹੈ, ਇੱਕ ਪਾਸੇ Siknder Shaikh ਹੈ, ਆਹ ਦੂਸਰੇ ਪਾਸੇ Jassa Patti ਹੈ। ਅੱਜ ਦੀ ਫਾਈਨਲ ਕੁਸ਼ਤੀ ਚੱਲਦੀ ਹੋਈ ਕਿ ਹਾੜੇ ਤਰਲੇ ਮਿੰਤਾਂ ਖੇਕਣ ਸਾਨੂੰ ਆਉਂਦੇ ਨਹੀਂ, ਦੋ ਟੁੱਕ ਕਰਕੇ ਫੈਸਲੇ ਝੱਟ ਨਿਬੇੜੀ ਦੇ, ਰਾਜੇ ਕੇਲੇ ਢੋਲ ਵਜਾ ਕੇ ਯਾਰੀ ਲਾਈ ਦੀ, ਬੁਜ਼ਦਿਲ ਕਾਇਰਾਂ ਵਾਂਗੂ ਨਹੀਂ ਉਹ ਜ਼ਖਮ ਉਧੇੜੀ ਦੇ। ਲਾ ਸਾਹਮਣੇ ਕਹਿੰਦੇ ਕੁਸ਼ਤੀ ਦਾ ਯੁੱਧ ਚੱਲਦਾ। ਸਾਢੇ ਬਾਰਾਂ ਮਿੰਟ ਤੋਂ ਟਾਈਮ ਜਿਹੜਾ ਉੱਪਰ ਚੱਲ ਗਿਆ। ਹੁਣ ਬਿੱਲਾ ਜੀ ਇਸ਼ਾਰਾ ਕਰ ਦਿਓ ਜਦੋਂ ਮੈਨੂੰ ਦੱਸ ਦਿਓ ਪੰਦਰਾਂ ਮਿੰਟ ਹੋ ਗਏ, ਤੇ ਨਾਲੇ ਆਪਾਂ ਦੱਸ ਦਾਂਗੇ ਸੰਗਤ ਨੂੰ ਵੀ ਪੰਦਰਾਂ ਮਿੰਟ ਹੋ ਗਿਆ। ਪਰ ਆਹ ਕੁਸ਼ਤੀ ਐਨ ਕਹਿੰਦੇ ਸਿਰਾ ਚੱਲਦੀ ਹੈ, ਮੱਲਾਂ ਦਾ ਜ਼ੋਰ ਲੱਗਾ ਪਿਆ। ਅੱਜ ਕਹਿੰਦੇ ਸਾਨ੍ਹਾਂ ਦੇ ਭੇੜ ਵਾਲੀ, ਇੱਕ ਪਾਸੇ Siknder Shaikh ਹੈ ਔਰ ਦੂਸਰੇ ਪਾਸੇ Jassa Patti ਹੈ। ਇੱਕੋ ਜਿਹਾ ਪੇਟ ਹੈ, ਇੱਕੋ ਜਿਹੀ ਕੁਸ਼ਤੀ ਦੇ ਨਾਲ ਜੁੜੇ ਹੋਏ ਹੈ ਤੇ ਇੱਕੋ ਪਿੰਡ ਰੁੜਕਾ ਕਲਾਂ ਹੈ, ਜਿਹਦੇ ਵਿੱਚ ਤੁਸੀਂ ਅੱਜ ਆਹ ਦੰਗਲ ਕਹਿੰਦੇ ਸੀਜ਼ਨ ਦਾ ਪਹਿਲਾ ਦੰਗਲ ਹੈ, ਜਿਹਦੇ ਵਿੱਚ ਆਹ ਦੁਨੀਆ ਦੇ ਚੋਟੀ ਦੇ ਮੱਲ ਭਿੜ ਰਿਹਾ ਹੈ। ਐਨ ਦੁਨੀਆ ਦੇ ਵੱਡੇ ਮੱਲਾਂ 'ਚ ਨਾਮ ਹੈ ਕਿ ਲਾਲਾ ਡੰਡ ਚੰਡਣੀਆਂ ਪੈਂਦੀਆਂ ਨੇ ਛਾਤੀਆਂ, ਜ਼ੋਰ ਬਿਨਾਂ ਪੱਟਾਂ ਉੱਤੇ ਵੱਜਦੀਆਂ ਨਹੀਂ ਥਾਪੀਆਂ, ਮਿਹਨਤਾਂ ਦੇ ਨਾਲ ਆਉਂਦਾ ਸੁਰਖੀਆਂ 'ਚ ਨਾਮ ਮਿੱਤਰੋ, ਠੋਕਰਾਂ ਸਿਖਾਉਂਦੀਆਂ ਨੇ ਬਲ ਜੋਣ ਦਾ, ਅਕਲ ਆਉਂਦੀ ਨਹੀਂ ਖਾਣ ਨਾ ਬਦਾਮ ਮਿੱਤਰੋ। ਲਓ ਕਹਿੰਦੇ ਬੜੇ ਬੜਿਆਂ ਨਾਲ ਮੱਥੇ ਲਾਏ ਆ ਤੇ ਅੱਜ ਸਿਰਾ ਮੱਲ ਦੋਨੇ ਆਹ ਕੁਸ਼ਤੀ ਲੜਦੇ ਹੋਏ। ਜੇਤੂ ਮੱਲ ਦੇ ਲਈ ਜੀਤਾ ਸੰਧੂ ਜੀ ਉਹਨਾਂ ਦੇ ਵੱਲੋਂ, ਸਨ ਸਰਦਾਰ ਅਮਰਜੀਤ ਸਿੰਘ ਜੀ ਸੰਧੂ ਉਹਨਾਂ ਵੱਲੋਂ ਪੰਜ ਹਜ਼ਾਰ ਰੁਪਇਆ ਦਿੱਤਾ ਜਾਣਾ ਜਿਹੜਾ ਮੱਲ ਜਿੱਤੇਗਾ। ਲੈ ਵੀ ਕਹਿੰਦੇ ਦਸ ਘਰ ਦੇ ਇਸੇ ਪਰਿਵਾਰ ਵੱਲੋਂ ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ। ਜੀਤਾ ਸੰਧੂ ਜੀ ਸਾਨੂੰ ਸਰਦਾਰ ਅਮਰਜੀਤ ਸੰਧੂ ਹੋਣਾ ਵੱਲੋਂ ਕਹਿੰਦੇ ਦਸ ਹਜ਼ਾਰ ਰੁਪਏ ਕਰਦੇ ਜੇਤੂ ਮੱਲ ਦੇ ਲਈ। ਉੱਥੇ ਉਹਨਾਂ ਪਰਿਵਾਰਾਂ ਦਾ ਵੀ ਵੱਡਾ ਸਹਿਯੋਗ ਹੈ ਜਿਨ੍ਹਾਂ ਪਰਿਵਾਰਾਂ ਵੱਲੋਂ ਫਸਟ ਪ੍ਰਾਈਜ਼ ਦਿੱਤਾ ਗਿਆ। ਇੱਕ ਵਾਰ ਧੰਨਵਾਦ ਆਖਦੇ ਆ ਜਿੱਥੇ ਰਮਨੀਕ ਸਿੰਘ ਜੀ ਮੀਕਾ ਯੂ ਐਸ ਏ, ਉੱਥੇ ਕੁਲਵੰਤ ਸਿੰਘ ਜੀ ਘੁੱਕਾ ਯੂ ਐਸ ਏ, ਕੁਲਵੰਤ ਸਿੰਘ ਜੀ ਬਿੱਟੂ ਬਾੜੀ ਵਾਲੇ ਯੂ ਐਸ ਏ ਵਾਲੇ, ਜਿਨ੍ਹਾਂ ਦੇ ਵੱਲੋਂ ਅੱਜ ਦੀ ਝੰਡੀ ਦਾ ਫਸਟ ਪ੍ਰਾਈਜ਼ ਹੈ। ਚਲਦੀ ਕੁਸ਼ਤੀ ਦੇ ਪੰਦਰਾਂ ਮਿੰਟ ਪੂਰੇ ਹੋ ਗਏ। ਕਿਸ਼ਨ ਕੋਚ ਸਾਹਿਬ ਕਹਿੰਦੇ ਆ ਲਾਵੇ ਤਾੜੀਆਂ ਮਾਰ ਦਿਓ ਜ਼ੋਰਦਾਰ। ਧੰਨਵਾਦ ਕੀਤਾ ਜਾ ਰਿਹਾ ਜਿੱਥੇ ਆਹ ਸੈਕੰਡ ਪ੍ਰਾਈਜ਼ ਦਿੱਤਾ ਗਿਆ ਜਿਸ ਪਰਿਵਾਰ ਦੇ ਵੱਲੋਂ ਅਸੀਂ ਧੰਨਵਾਦ ਆਖਦੇ ਹਾਂ ਸਰਦਾਰ ਬਲਵੀਰ ਸਿੰਘ ਜੀ ਯੂਕੇ ਉਹਨਾਂ ਦਾ, ਸਾਰੇ ਪਰਿਵਾਰ ਦਾ, ਬਾਬਾ ਚਿੰਤਾ ਜੀ ਦੇ ਪੋਤਰੇ ਦੀਪਾ ਤੇ ਬੱਗੋ ਯੂਕੇ, ਸਨ ਸਰਦਾਰ ਬਲਵੀਰ ਸਿੰਘ ਜੀ ਉਹਨਾਂ ਦੇ ਵੱਲੋਂ ਸੈਕੰਡ ਪ੍ਰਾਈਜ਼ ਉਪ ਜੇਤੂ ਲਈ ਵੱਡਾ ਮਾਣ ਦਿੱਤਾ ਗਿਆ। ਲਓ ਸਾਹਮਣੇ ਕਹਿੰਦੇ ਕੁਸ਼ਤੀ ਬਹੁਤ ਟੌਪ ਦੀ ਚੱਲਦੀ ਹੈ, ਪੰਦਰਾਂ ਮਿੰਟ ਦੇ ਕਰੀਬ ਹੋ ਗਏ ਚੱਲਦੀ ਹੋਈ ਕੁਸ਼ਤੀ ਨੂੰ। ਆਹ ਕੌਣ ਜਿੱਤੂ ਕੌਣ ਹਾਰੂ ਗੱਲ ਵਕਤ ਦੀ ਹੈ ਕਿ ਉਸਤਾਦ ਉਸ ਨੂੰ ਮੰਨਦੀ ਕੁੱਲ ਦੁਨੀਆ ਜਿਹੜਾ ਨਾਲ ਗੁਣਾਂ ਦੇ ਭਰਪੂਰ ਹੋਏ, ਮਿਹਨਤ ਵੱਲ ਉਹੀ ਨਾਮ ਦਾ ਏ ਜਿਹਨੂੰ ਆਪ ਮਿਹਨਤ ਦਾ ਸ਼ੁਰੂ ਹੋਵੇ। ਉਸਤਾਦਾਂ ਬਿਨਾਂ ਨਾ ਮੰਜ਼ਿਲਾਂ ਸਰ ਹੁੰਦੀਆਂ, ਮਿਹਨਤ ਬਿਨਾਂ ਨਾ ਮੰਦਾ ਬੰਦਾ ਮਸ਼ਹੂਰ ਹੋਵੇ। ਕਿਰਲਗੜ੍ਹ ਕਿਰਲਗੜ੍ਹ ਵਾਲਿਆ ਸ਼ੀਸ਼ਾ ਸਾਂਭ ਤੋਂ ਬਿਨਾਂ ਸੋਨੂੰ ਟੁੱਟ ਕੇ ਆਖਰ ਚੂਰ ਹੋਵੇ।
ਬਹੁਤ ਬਹੁਤ ਧੰਨਵਾਦ। ਜਿੱਥੇ ਦਸ ਹਜ਼ਾਰ ਰੁਪਏ ਕਰ ਦਿੱਤਾ ਜੀਤਾ ਸੰਧੂ ਜੀ ਉਹਨਾਂ ਨੇ, ਸਾਨੂੰ ਸਰਦਾਰ ਅਮਨਜੀਤ ਸਿੰਘ ਜੀ ਸੰਧੂ ਇਸ ਪਰਿਵਾਰ ਦੇ ਵੱਲੋਂ ਜੇਤੂ ਮਾਲ ਲਈ ਦਸ ਹਜ਼ਾਰ ਹੋ ਗਿਆ। ਪੰਜ ਮਿੰਟ ਬਾਕੀ ਰਹਿ ਗਿਆ। ਦੋਨੇ ਪਹਿਲਵਾਨ ਵੀ ਨੋਟ ਕਰ ਲਿਓ, ਜਦੋਂ ਮਿੱਟੀ ਪਾਉਣੀ ਹੈ ਕੋਚਾਂ ਨੂੰ ਦੱਸ ਕੇ ਪਾਉਣੀ ਤੇ ਟਾਈਮ ਰੋਕਿਆ ਜਾਣਾ, ਇਹ ਨੋਟ ਕਰ ਲਿਓ। ਕਿਸੇ ਨੂੰ ਵੀ ਇੱਕ ਸੈਕਿੰਡ ਜਿਹੜਾ ਆਪਾਂ ਵੱਧ ਨਹੀਂ ਦੇਣਾ। ਐਨ ਚੋਟੀ ਦੀ ਕੁਸ਼ਤੀ ਚੱਲਦੀ। ਕਾਲਾ ਪਹਿਲਵਾਨ ਜੀ ਰੁੜਕਾ ਕਲਾਂ, ਰੇਸ਼ਮ ਪਹਿਲਵਾਨ ਜੀ, ਬਿੱਲਾ ਪਹਿਲਵਾਨ ਜੀ ਕਾਨਾ ਟੇਸੀਆਂ, ਜਿਨ੍ਹਾਂ ਨੇ ਅੱਜ ਦੇ ਦੰਗਲ ਲਈ ਵੱਡੀ ਜ਼ਿੰਮੇਵਾਰੀ ਨਿਭਾਈ ਹੈ। ਐਨ ਦੁਨੀਆ ਦੇ ਚੋਟੀ ਦੇ ਮੱਲ ਪੁੱਜੇ ਹੋਏ ਆ। ਬਹੁਤ ਵੱਡਾ ਸਤਿਕਾਰ। ਕੌਣ ਜਿੱਤੂ ਕੌਣ ਹਾਰੂ, ਗੱਲ ਵਕਤ ਦੀ। ਪਹਿਲਾਂ ਤੀਹ ਮਿੰਟ ਦਾ ਸਮਾਂ ਨੋਟ ਕਰ ਲਿਓ ਮੇਰੇ ਵੀਰ ਸਾਰੇ। ਐਵੇਂ ਤਾੜੀਆਂ ਮਾਰ ਦਿਓ ਜ਼ੋਰਦਾਰ। ਕਾਲਾ ਵੀਰ ਜਾਣਕਾਰੀ ਦੇ ਕੇ ਗਿਆ, ਤੀਹ ਮਿੰਟ ਦਾ ਸਮਾਂ। ਬਹੁਤ ਬਹੁਤ ਸਤਿਕਾਰ ਸਾਡੀ ਸਾਰੀ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਦੇ ਵੱਲੋਂ ਅੱਜ ਦੇ ਇਸ ਦੰਗਲ ਲਈ ਵੱਡੀ ਸੇਵਾ ਨਿਭਾਈ ਹੈ, ਔਰ ਸਾਰੇ ਮੇਲੇ ਲਈ ਵੱਡੀ ਸੇਵਾ ਨਿਭਾਉਂਦੇ ਨੇ। ਜਿੱਥੇ ਧੰਨ ਧੰਨ ਬਾਬਾ ਚਿੰਤਾ ਭਗਤ ਜੀ, ਧੰਨ ਧੰਨ ਬਾਬਾ ਮਸਤ ਅਮੀ ਚੰਦ ਜੀ, ਜਿਨ੍ਹਾਂ ਦੀ ਵੱਡੀ ਕਿਰਪਾ ਇਲਾਕੇ ਦੇ ਉੱਪਰ, ਉੱਥੇ ਨਰਿੰਦਰ ਸਿੰਘ ਜੀ ਪ੍ਰਧਾਨ ਨੇ, ਕਸ਼ਮੀਰ ਸਿੰਘ ਜੀ ਰਾਣਾ। ਤੇ ਆਹ ਕੀ ਬਣ ਗਿਆ, ਆਹ ਕੀ ਬਣ ਗਿਆ? ਆਹ ਮਾਰ ਦੋ ਤਾੜੀਆਂ। ਆਹ ਯੁੱਧ ਚੱਲਦਾ। ਲੈ ਵੀ ਕਿਸ਼ਨ ਕੋ ਸਾਹਿਬ ਦੇਖ, ਆਹ ਦੇਖ, ਆਹ ਦੇਖ, ਆਹ ਦੇ ਨਹੀਂ ਆ ਰੀਸਾਂ। ਆਹ ਤਾੜੀਆਂ ਮਾਰ ਦਿਓ ਕੁਸ਼ਤੀ ਬਾਰੇ। ਆਹ ਕੀ ਖਿਆਲ ਹੈ? ਆਹ ਕੁਸ਼ਤੀ ਕਾਹਦੀ? ਆਹ ਐਂਡ ਹੋ ਗਿਆ, ਆਹ ਬੱਲੇ ਬੱਲੇ ਹੋ ਗਿਆ। ਆਹ ਦੋਨਾਂ ਭਲਵਾਨਾਂ ਦੀ ਤਾੜੀਆਂ ਮਾਰ ਦਿਓ। ਆਹ ਕੁਸ਼ਤੀ ਸਾਹਮਣੇ ਆਮਣੇ। ਆਹ ਸਵਾਦ, ਮਾਰੋ ਤਾੜੀਆਂ, ਮਾਰੋ ਤਾੜੀਆਂ। ਆਇਆ ਸਵਾਦ ਕੁਸ਼ਤੀ ਦਾ। ਆਹ ਸਾਹਮਣੇ ਧੰਨਵਾਦ ਕੀਤਾ ਜਾ ਰਿਹਾ ਨਰਿੰਦਰ ਸਿੰਘ ਜੀ ਪ੍ਰਧਾਨ ਸਾਹਿਬ ਉਹਨਾਂ ਦਾ, ਕਸ਼ਮੀਰ ਸਿੰਘ ਜੀ ਰਾਣਾ, ਗੁਰਮਿੰਦਰ ਸਿੰਘ ਜੀ ਪਾਸਲਾ, ਬਲਵੀਰ ਸਿੰਘ ਜੀ ਰੁੜਕਾ ਕਲਾਂ, ਅਵਤਾਰ ਸਿੰਘ ਜੀ ਉਹਨਾਂ ਦਾ, ਪੰਮਾ ਰੁੜਕਾ ਜੀ ਉਹਨਾਂ ਦਾ।